ਸਤਿ ਸ਼੍ਰੀ ਅਕਾਲ, Prime ਬ੍ਰੇਕਿੰਗ News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਜੰਡਿਆਲਾ ਗੁਰੂ ਤੋਂ ਹੈ। ਜੰਡਿਆਲਾ ਗੁਰੂ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗੁਰਪੁਰਬ ਮਨਾਇਆ ਗਿਆ। ਪੂਰੇ ਸ਼ਹਿਰ ਵਿੱਚ ਸ਼ਬਦ ਕੀਰਤਨ ਹੋਇਆ ਅਤੇ ਅ, ਗੁਰੂ ਦੀਆਂ ਸੰਗਤਾਂ ਨੇ ਜਗ੍ਹਾ ਜਗ੍ਹਾ ਲੰਗਰ ਲਗਾਏ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ, ਦੇਖ ਵੀ ਸਕਦੇ ਹੋ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਕੇਕ ਵੀ ਕੱਟੇ ਗਏ, ਗੁਰੂ ਜੀ ਦੇ ਅਟੂਟ ਲੰਗਰ ਵਰਤਾਏ ਗਏ।
ਤੇ ਰੱਖ ਕੇ ਵਾਜਾ ਤੂੰ ਵੀ।
Prime ਬ੍ਰੇਕਿੰਗ News channel ਤੋਂ ਪਵਨ ਸਿੰਘ।
ਹਾਂਜੀ ਵਾਹਿਗੁਰੂ ਜੀ, ਅੱਜ ਜਿਹੜਾ ਲੰਗਰ ਲਗਾਇਆ ਵਾ, ਇਹ ਮਤਲਬ ਕਿਹੜੇ ਗੁਰੂ ਸਾਹਿਬ ਦੇ ਆਪਣਾ ਲ- ਜਨਮ ਦਿਹਾੜੇ ਤੇ ਲਗਾਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਦੇ ਸਬੰਧ ਵਿੱਚ ਅੱਜ ਸਾਰੀ ਮਾਰਕੀਟ ਵੱਲੋਂ ਵਾਲਮੀਕੀ ਚੌਂਕ ਦੇ ਵਿੱਚ ਮਤਲਬ ਵੀ ਅ, ਖੀਰ ਦਾ ਲੰਗਰ ਤੇ ਵੇਸਣ ਦਾ ਲੰਗਰ ਲਗਾਇਆ ਗਿਆ ਹੈ। ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ, ਸਾਰੀ ਮਾਰਕੀਟ ਦੇ ਸਹਿਯੋਗ ਦੇ ਨਾਲ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਕਿ ਸਾਰੀ ਸੰਗਤ ਨੇ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜਨਮ ਦਿਹਾੜੇ ਤੇ ਲਗਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਦੇ ਸਬੰਧ ਵਿੱਚ ਅੱਜ ਸਾਰੀ ਮਾਰਕੀਟ ਵੱਲੋਂ ਵਾਲਮੀਕੀ ਚੌਂਕ ਦੇ ਵਿੱਚ ਮਤਲਬ ਵੀ ਅ, ਖੀਰ ਦਾ ਲੰਗਰ ਤੇ ਵੇਸਣ ਦਾ ਲੰਗਰ ਲਗਾਇਆ ਗਿਆ ਹੈ। ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ, ਸਾਰੀ ਮਾਰਕੀਟ ਦੇ ਸਹਿਯੋਗ ਦੇ ਨਾਲ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਕਿ ਸਾਰੀ ਸੰਗਤ ਨੇ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।